ਬਾਬਾ ਦੀਪ ਸਿੰਘ ਦੀ ਜੋ ਮੰਗੋ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬੜਾ ਸਕੂਨ ਮਿਲਦਾ, ਇੰਨਾ ਕੁ ਸਕੂਨ ਮਿਲਦਾ ਨਾ, ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ। ਇੱਕ ਵਾਰੀ ਜਿਹੜਾ ਬੰਦਾ ਮੰਨ ਜਾਏ, ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ, ਸਭ ਪੂਰੀਆਂ ਹੁੰਦੀਆਂ ਨੇ।
ਬਿਲਕੁਲ।
ਬੱਚੇ ਬਹੁਤ ਕੋਈ ਮੰਗਿਆ, ਬੱਚੇ ਵਾਸਤੇ ਮੰਗਿਆ, ਬੱਚੇ ਤੰਦਰੁਸਤੀ ਪੂਰੀਆਂ ਨੇ, ਬੱਚੇ ਬਾਹਰ ਆ ਹੈ, ਸੁੱਖ ਸ਼ਾਂਤੀ ਮੰਗੀ, ਹੁਣ ਸੁੱਖ ਸ਼ਾਂਤੀ ਨਹੀਂ ਆ ਰਹੇ ਨਾ ਜੀ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦੀ ਜੋ ਮੰਗੋ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ, ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਿਆਂ ਨੂੰ?
ਮੈਨੂੰ ਤਾਂ ਵੈਸੇ ਮੱਥਾ ਟੇਕਦੇ ਬਹੁਤ ਚਿਰ ਹੋ ਗਿਆ ਹੈ, ਪਰ ਮੈਨੂੰ ਆਏ ਨੂੰ ਹੁਣ ਦੋ ਦੋ ਦੂਜੀ ਵਾਰ ਆ ਚੁਪਹਿਰਾ ਸਾਹਿਬ ਤੇ ਕੱਟਦੇ ਆ।
ਹੂੰ। ਹੂੰ, ਚੁਪਹਿਰਾ ਸਾਹਿਬ ਉੱਤੇ। ਕਿੰਨ
ਅੱਗੇ ਮੈਂ ਆਉਂਦਾ ਸੀ, ਮੱਥਾ ਟੇਕ ਕੇ ਚਲੇ ਜਾਂਦਾ ਸੀ, ਪਰ ਚੁਪਹਿਰਾ ਨਹੀਂ ਕਦੀ ਕੱਟਿਆ।
ਹੂੰ।
ਹੁਣ ਚੁਪਹਿਰਾ ਕੱਟਿਆ ਤੇ ਆਨੰਦ ਬੜਾ ਵੰਡਿਆ।
ਤੇ ਸੇਵਾ ਵੀ ਕਰਨ ਡਏ ਜਨਾਬ? ਹਾਂ।
ਸੇਵਾ ਵੀ ਕਰਨੇ, ਚੱਲ ਪਾ ਹਾਂ ਚੱਲ ਪਿਆ ਰਹੇ ਜੀ।
ਹੂੰ। ਕਿੰਨਾ ਕੁ ਸਕੂਨ ਮਿਲਦਾ ਹੈ ਵੀ ਜਦੋਂ।
ਮੈਂ ਕਿਹਾ ਜੀ ਬੜਾ ਸਕੂਨ ਮਿਲਦਾ, ਇੰਨਾ ਕੁ ਸਕੂਨ ਮਿਲਦਾ ਨਾ, ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ।
ਹੂੰ।
ਇੱਕ ਵਾਰੀ ਜਿਹੜਾ ਬੰਦਾ ਮੰਨ ਜਾਏ, ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ, ਸਭ ਪੂਰੀਆਂ ਹੁੰਦੀਆਂ ਨੇ।
ਬਿਲਕੁਲ। ਤੁਸੀਂ ਕਦੇ ਕੁਝ ਮੰਗਿਆ ਹੋਵੇ ਤਾਂ ਪੂਰਾ ਹੋਇਆ ਹੋਵੇ?
ਹਾਂਜੀ, ਮੈਂ ਬੜਾ ਕੁਝ ਮੰਗਿਆ, ਮੈਨੂੰ ਮਾਲਕ ਨੇ ਬਹੁਤ ਕੁਝ ਦੇ ਦਿੱਤਾ ਜੀ।
ਮੈਂ ਕਿਹਾ ਕੋਈ ਕੋਈ ਇੱਕ ਚੀਜ਼ ਕੋਈ ਸਾਂਝੀ ਕਰਨਾ ਚਾਹੋ?
ਮੈਂ ਮੈਂ ਕਿਹਾ ਜੀ ਬੱਚੇ ਕੋਲ ਬਹੁਤ ਕੁਝ ਮੰਗਿਆ, ਬੱਚੇ ਵਾਸਤੇ ਮੰਗਿਆ, ਬੱਚੇ ਤੰਦਰੁਸਤੀ ਪੂਰੀਆਂ ਨੇ, ਬੱਚੇ ਬਾਹਰ ਆ ਹੈ, ਸੁੱਖ ਸ਼ਾਂਤੀ ਮੰਗੀ, ਹੁਣ ਸੁੱਖ ਸ਼ਾਂਤੀ ਨਹੀਂ ਆ ਰਹੇ ਨਾ ਜੀ।
ਹੂੰ। ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ?
ਮੈਂ ਜੀ ਬਹੁਤ ਧੰਨ ਧੰਨ ਬਹੁਤ ਜਿੰਨਾ ਸ਼ੁਕਰ ਕਰਦਾ ਉਹਨਾਂ ਕਰਦਾ ਜੀ।
ਹੂੰ। ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਹਾਂ, ਮੈਂ ਨਾ ਵੀ ਵੱਧ ਤੋਂ ਵੱਧ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਿਆ ਕਰੋ। ਸੰਗਤ ਵੈਸੇ ਬਹੁਤ ਕਰਦੀ ਆ ਹੁਣ, ਹੁਣ ਬਹੁਤ ਬਾਬਾ ਦੀਪ ਸਿੰਘ ਨੂੰ ਮੰਨਣ ਲੱਗ ਗਈ ਆ।
ਹੂੰ। ਬਿਲਕੁਲ ਬਿਲਕੁਲ।
ਅੱਗੇ ਨਹੀਂ ਮੰਨਦੀ, ਹੁਣ ਜ਼ਿਆਦਾ ਮੰਨਦੀ ਆ।
ਹੂੰ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦੀ ਜੋ ਮੰਗੋ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ, ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਿਆਂ ਨੂੰ?
ਮੈਨੂੰ ਤਾਂ ਵੈਸੇ ਮੱਥਾ ਟੇਕਦੇ ਬਹੁਤ ਚਿਰ ਹੋ ਗਿਆ ਹੈ, ਪਰ ਮੈਨੂੰ ਆਏ ਨੂੰ ਹੁਣ ਦੋ ਦੋ ਦੂਜੀ ਵਾਰ ਆ ਚੁਪਹਿਰਾ ਸਾਹਿਬ ਤੇ ਕੱਟਦੇ ਆ।
ਹੂੰ। ਹੂੰ, ਚੁਪਹਿਰਾ ਸਾਹਿਬ ਉੱਤੇ। ਕਿੰਨ
ਅੱਗੇ ਮੈਂ ਆਉਂਦਾ ਸੀ, ਮੱਥਾ ਟੇਕ ਕੇ ਚਲੇ ਜਾਂਦਾ ਸੀ, ਪਰ ਚੁਪਹਿਰਾ ਨਹੀਂ ਕਦੀ ਕੱਟਿਆ।
ਹੂੰ।
ਹੁਣ ਚੁਪਹਿਰਾ ਕੱਟਿਆ ਤੇ ਆਨੰਦ ਬੜਾ ਵੰਡਿਆ।
ਤੇ ਸੇਵਾ ਵੀ ਕਰਨ ਡਏ ਜਨਾਬ? ਹਾਂ।
ਸੇਵਾ ਵੀ ਕਰਨੇ, ਚੱਲ ਪਾ ਹਾਂ ਚੱਲ ਪਿਆ ਰਹੇ ਜੀ।
ਹੂੰ। ਕਿੰਨਾ ਕੁ ਸਕੂਨ ਮਿਲਦਾ ਹੈ ਵੀ ਜਦੋਂ।
ਮੈਂ ਕਿਹਾ ਜੀ ਬੜਾ ਸਕੂਨ ਮਿਲਦਾ, ਇੰਨਾ ਕੁ ਸਕੂਨ ਮਿਲਦਾ ਨਾ, ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ।
ਹੂੰ।
ਇੱਕ ਵਾਰੀ ਜਿਹੜਾ ਬੰਦਾ ਮੰਨ ਜਾਏ, ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ, ਸਭ ਪੂਰੀਆਂ ਹੁੰਦੀਆਂ ਨੇ।
ਬਿਲਕੁਲ। ਤੁਸੀਂ ਕਦੇ ਕੁਝ ਮੰਗਿਆ ਹੋਵੇ ਤਾਂ ਪੂਰਾ ਹੋਇਆ ਹੋਵੇ?
ਹਾਂਜੀ, ਮੈਂ ਬੜਾ ਕੁਝ ਮੰਗਿਆ, ਮੈਨੂੰ ਮਾਲਕ ਨੇ ਬਹੁਤ ਕੁਝ ਦੇ ਦਿੱਤਾ ਜੀ।
ਮੈਂ ਕਿਹਾ ਕੋਈ ਕੋਈ ਇੱਕ ਚੀਜ਼ ਕੋਈ ਸਾਂਝੀ ਕਰਨਾ ਚਾਹੋ?
ਮੈਂ ਮੈਂ ਕਿਹਾ ਜੀ ਬੱਚੇ ਕੋਲ ਬਹੁਤ ਕੁਝ ਮੰਗਿਆ, ਬੱਚੇ ਵਾਸਤੇ ਮੰਗਿਆ, ਬੱਚੇ ਤੰਦਰੁਸਤੀ ਪੂਰੀਆਂ ਨੇ, ਬੱਚੇ ਬਾਹਰ ਆ ਹੈ, ਸੁੱਖ ਸ਼ਾਂਤੀ ਮੰਗੀ, ਹੁਣ ਸੁੱਖ ਸ਼ਾਂਤੀ ਨਹੀਂ ਆ ਰਹੇ ਨਾ ਜੀ।
ਹੂੰ। ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ?
ਮੈਂ ਜੀ ਬਹੁਤ ਧੰਨ ਧੰਨ ਬਹੁਤ ਜਿੰਨਾ ਸ਼ੁਕਰ ਕਰਦਾ ਉਹਨਾਂ ਕਰਦਾ ਜੀ।
ਹੂੰ। ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਹਾਂ, ਮੈਂ ਨਾ ਵੀ ਵੱਧ ਤੋਂ ਵੱਧ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਿਆ ਕਰੋ। ਸੰਗਤ ਵੈਸੇ ਬਹੁਤ ਕਰਦੀ ਆ ਹੁਣ, ਹੁਣ ਬਹੁਤ ਬਾਬਾ ਦੀਪ ਸਿੰਘ ਨੂੰ ਮੰਨਣ ਲੱਗ ਗਈ ਆ।
ਹੂੰ। ਬਿਲਕੁਲ ਬਿਲਕੁਲ।
ਅੱਗੇ ਨਹੀਂ ਮੰਨਦੀ, ਹੁਣ ਜ਼ਿਆਦਾ ਮੰਨਦੀ ਆ।
ਹੂੰ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਦੀ ਜੋ ਮੰਗੋ ਉਹ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ, ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਜੀ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਿਆਂ ਨੂੰ?
ਮੈਨੂੰ ਤਾਂ ਵੈਸੇ ਮੱਥਾ ਟੇਕਦੇ ਬਹੁਤ ਚਿਰ ਹੋ ਗਿਆ ਹੈ, ਪਰ ਮੈਨੂੰ ਆਏ ਨੂੰ ਹੁਣ ਦੋ ਦੋ ਦੂਜੀ ਵਾਰ ਆ ਚੁਪਹਿਰਾ ਸਾਹਿਬ ਤੇ ਕੱਟਦੇ ਆ।
ਹੂੰ ਹੂੰ ਚੁਪਹਿਰਾ ਸਾਹਿਬ ਉੱਤੇ। ਕਿੰਨ
ਅੱਗੇ ਮੈਂ ਆਉਂਦਾ ਸੀ, ਮੱਥਾ ਟੇਕ ਕੇ ਚਲੇ ਜਾਂਦਾ ਸੀ, ਪਰ ਚੁਪਹਿਰਾ ਨਹੀਂ ਕਦੀ ਕੱਟਿਆ।
ਹੂੰ
ਹੁਣ ਚੁਪਹਿਰਾ ਕੱਟਿਆ ਤੇ ਆਨੰਦ ਬੜਾ ਵੰਡਿਆ ਹੈ।
ਤੇ ਸੇਵਾ ਵੀ ਕਰਨ ਦੇ ਜਨਾਬ ਹੁਣ?
ਸੇਵਾ ਵੀ ਕਰਨੇ ਆ, ਚੱਲ ਪਾ ਹਾਂ ਚੱਲ ਪਿਆ ਰਹੇ ਆ ਜੀ।
ਹੂੰ ਕਿੰਨਾ ਕੁ ਸਕੂਨ ਮਿਲਦਾ ਹੈ ਵੀ ਜਦੋਂ?
ਮੈਂ ਕਿਹਾ ਜੀ ਬੜਾ ਸਕੂਨ ਮਿਲਦਾ, ਇੰਨਾ ਕੁ ਸਕੂਨ ਮਿਲਦਾ ਨਾ, ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ।
ਹੂੰ
ਇੱਕ ਵਾਰੀ ਜਿਹੜਾ ਬੰਦਾ ਮੰਨ ਜਾਏ, ਉਹਦੀ ਚੌਥੀ ਵਾਰ ਉਹਨੂੰ ਪਤਾ ਲੱਗ ਜਾਂਦਾ ਵੀ ਮੇਰੀ ਕੀ ਕਾਮਨਾ ਹੈ, ਸਭ ਪੂਰੀਆਂ ਹੁੰਦੀਆਂ ਨੇ।
ਬਿਲਕੁਲ। ਤੁਸੀਂ ਕਦੇ ਕੁਝ ਮੰਗਿਆ ਹੋਵੇ ਤਾਂ ਪੂਰਾ ਹੋਇਆ ਹੋਵੇ?
ਹਾਂਜੀ, ਮੈਂ ਬੜਾ ਕੁਝ ਮੰਗਿਆ, ਮੈਨੂੰ ਮਾਲਕ ਨੇ ਬਹੁਤ ਕੁਝ ਦੇ ਦਿੱਤਾ ਜੀ।
ਮੈਂ ਕਿਹਾ ਕੋਈ ਕੋਈ ਇੱਕ ਚੀਜ਼ ਕੋਈ ਸਾਂਝੀ ਕਰਨਾ ਚਾਹੋ?
ਮੈਂ ਮੈਂ ਕਿਹਾ ਜੀ ਬੱਚੇ ਕੋਲ ਬਹੁਤ ਕੁਝ ਮੰਗਿਆ, ਬੱਚੇ ਵਾਸਤੇ ਮੰਗਿਆ, ਬੱਚੇ ਤੰਦਰੁਸਤੀ ਪੂਰੀਆਂ ਨੇ, ਬੱਚੇ ਬਾਹਰ ਆ।
ਹੂੰ
ਐ ਸੁੱਖ ਸ਼ਾਂਤੀ ਮੰਗੀ, ਹੁਣ ਸੁੱਖ ਸ਼ਾਂਤੀ ਨਹੀਂ ਆ ਰਹੇ ਨਾ ਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ?
ਮੈਂ ਜੀ ਬਹੁਤ ਧੰਨ ਧੰਨ ਬਹੁਤ, ਜਿੰਨਾ ਸ਼ੁਕਰ ਕਰ ਓਨਾ ਕਰਦਾ ਜੀ।
ਹੂੰ ਸੰਗਤ ਨੂੰ ਵੀ ਕਹਿਣਾ ਚਾਹੂੰਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਹਾਂ, ਮੈਂ ਨਾ ਵੀ ਵੱਧ ਤੋਂ ਵੱਧ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਿਆ ਕਰੋ। ਸੰਗਤ ਵੈਸੇ ਬਹੁਤ ਕਰਦੀ ਆ ਹੁਣ, ਹੁਣ ਬਹੁਤ ਬਾਬਾ ਦੀਪ ਸਿੰਘ ਨੂੰ ਮੰਨਣ ਲੱਗ ਗਈ ਆ।
ਹੂੰ ਬਿਲਕੁਲ ਬਿਲਕੁਲ।
ਅੱਗੇ ਨਹੀਂ ਮੰਨਦੀ, ਹੁਣ ਜ਼ਿਆਦਾ ਮੰਨਦੀ ਆ।
ਹੂੰ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।